ਸਿਰਫ ਸਰਕਾਰਾਂ ਹੀ ਨਹੀਂ, ਸਗੋਂ ਕੁਦਰਤ ਵੀ ਕਿਸਾਨਾਂ ਦੇ ਹੌਸਲੇ ਨੂੰ ਪਰਖ ਰਹੀ ਹੈ। ਇਸ ਮੌਸਮ ਦੇ ਵਿੱਚ ਜਿੱਥੇ ਗੜੇਮਾਰੀ ਤੇ ਮੀਂਹ ਨੇ ਘਰਾਂ ਵਿੱਚ ਬੈਠੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਹੈ, ਉੱਥੇ ਕਿਸਾਨ ਅੰਦੋਲਨ ਦੀਆਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਇਸ ਮੀਂਹ ਦੇ ਵਿੱਚ, ਇਸ ਝੱਖੜ ਦੇ ਵਿੱਚ, ਹਨੇਰੀਆਂ ਦੇ ਵਿੱਚ ਬੈਠੇ ਨੇ, ਆਪਣਾ ਦ੍ਰਿੜ ਇਰਾਦਾ ਕਰਕੇ, ਆਪਣਾ ਸੰਕਲਪ ਲੈ ਕੇ ਆਪਣੇ ਸੰਘਰਸ਼ ਨੂੰ ਜਾਰੀ ਰੱਖਣ ਦੇ ਲਈ ਮੀਂਹ ਦੇ ਵਿੱਚ ਬੈਠੇ ਨੇ, ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੇ ਪੂਰਾ ਆਪਣਾ ਜਿਹੜਾ ਤਿਆਰੀ ਕਰ ਰੱਖੀ ਹੈ, ਤਰਪਾਲਾਂ ਪਾ ਰੱਖੀਆਂ ਨੇ ਟਰਾਲੀਆਂ ਦੇ ਉੱਪਰ, ਲੰਗਰ ਚੱਲ ਰਹੇ ਨੇ ਤੇ ਕਿਸਾਨਾਂ ਦੇ ਜਿਹੜੇ ਹੌਸਲੇ ਆ ਉਹ ਜਿਉਂ ਦੇ ਤਿਉਂ ਨੇ, ਕਿਉਂਕਿ ਕਿਸਾਨਾਂ ਦੇ ਲਈ ਇਹ ਜਿਹੜਾ ਮੌਸਮੀ ਮਾਰ ਹੈ, ਮੀਂਹ ਹੈ, ਗੜੇਮਾਰੀ, ਇਸ ਨੂੰ ਝੱਲਣਾ ਆਮ ਗੱਲ ਹੈ। ਕਿਸਾਨ ਕੇਂਦਰ ਦੇ ਨਾਲ ਮੱਥਾ ਲਾਉਣ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਕੁਦਰਤ ਦੇ ਨਾਲ ਜਿਹੜਾ ਉਹਨਾਂ ਦਾ ਵਾਹ ਤਾਂ ਆਏ ਦਿਨ ਪਿਆ ਰਹਿੰਦਾ। ਜਦੋਂ ਫਸਲਾਂ ਦੀ ਰਾਖੀ ਕਰਦੇ ਨੇ, ਫਸਲਾਂ ਦੀ ਬਿਜਾਈ ਕਰਦੇ ਨੇ, ਉਹਨਾਂ ਦਾ ਜਿਹੜਾ ਇਹ ਆਮ ਉਹਨਾਂ ਨੂੰ ਲੱਗਦੇ ਆ ਇਹ ਗੱਲਾਂ, ਇਹ ਗੜੇਮਾਰੀ, ਇਹ ਮੀਂਹ, ਬਰਸਾਤ, ਧੁੱਪ, ਇਸ ਤੋਂ ਕਦੇ ਵੀ ਕਿਸਾਨ ਜਿਹੜੇ ਆ ਘਬਰਾਉਂਦੇ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਮੀਂਹ ਦੇ ਨਾਲ ਜਿਹੜਾ ਕੀ ਮਾਹੌਲ ਬਣਿਆ ਹੋਇਆ। ਲੋਕ ਕਿਸਾਨਾਂ ਨੇ ਆਪਣੇ ਬਿਲਕੁਲ ਤਿਆਰੀਆਂ ਕੀਤੀਆਂ, ਤੰਬੂ ਗੱਡੇ ਹੋਏ ਨੇ ਤੇ ਆਪਣਾ ਜਿਹੜਾ ਕਿਸਾਨੀ ਸੰਘਰਸ਼ ਹੈ ਉਸ ਨੂੰ ਜਾਰੀ ਰੱਖ ਰਹੇ ਨੇ। ਸਿਰਫ ਸਰਕਾਰਾਂ ਹੀ ਨਹੀਂ, ਸਗੋਂ ਕੁਦਰਤ ਵੀ ਕਿਸਾਨਾਂ ਦੇ ਹੌਸਲੇ ਨੂੰ ਪਰਖ ਰਹੀ ਹੈ। ਇਸ ਮੌਸਮ ਦੇ ਵਿੱਚ ਜਿੱਥੇ ਗੜੇਮਾਰੀ ਤੇ ਮੀਂਹ ਨੇ ਘਰਾਂ ਵਿੱਚ ਬੈਠੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਹੈ, ਉੱਥੇ ਕਿਸਾਨ ਅੰਦੋਲਨ ਦੀਆਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਇਸ ਮੀਂਹ ਦੇ ਵਿੱਚ, ਇਸ ਝੱਖੜ ਦੇ ਵਿੱਚ, ਹਨੇਰੀਆਂ ਦੇ ਵਿੱਚ ਬੈਠੇ ਨੇ, ਆਪਣਾ ਦ੍ਰਿੜ ਇਰਾਦਾ ਕਰਕੇ, ਆਪਣਾ ਸੰਕਲਪ ਲੈ ਕੇ ਆਪਣੇ ਸੰਘਰਸ਼ ਨੂੰ ਜਾਰੀ ਰੱਖਣ ਦੇ ਲਈ ਮੀਂਹ ਦੇ ਵਿੱਚ ਬੈਠੇ ਨੇ, ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੇ ਪੂਰਾ ਆਪਣਾ ਜਿਹੜਾ ਤਿਆਰੀ ਕਰ ਰੱਖੀ ਹੈ, ਤਰਪਾਲਾਂ ਪਾ ਰੱਖੀਆਂ ਨੇ ਟਰਾਲੀਆਂ ਦੇ ਉੱਪਰ, ਲੰਗਰ ਚੱਲ ਰਹੇ ਨੇ ਤੇ ਕਿਸਾਨਾਂ ਦੇ ਜਿਹੜੇ ਹੌਸਲੇ ਆ ਉਹ ਜਿਉਂ ਦੇ ਤਿਉਂ ਨੇ, ਕਿਉਂਕਿ ਕਿਸਾਨਾਂ ਦੇ ਲਈ ਇਹ ਜਿਹੜਾ ਮੌਸਮੀ ਮਾਰ ਹੈ, ਮੀਂਹ ਹੈ, ਗੜੇਮਾਰੀ, ਇਸ ਨੂੰ ਝੱਲਣਾ ਆਮ ਗੱਲ ਹੈ। ਕਿਸਾਨ ਕੇਂਦਰ ਦੇ ਨਾਲ ਮੱਥਾ ਲਾਉਣ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਕੁਦਰਤ ਦੇ ਨਾਲ ਜਿਹੜਾ ਉਹਨਾਂ ਦਾ ਵਾਹ ਤਾਂ ਆਏ ਦਿਨ ਪਿਆ ਰਹਿੰਦਾ। ਜਦੋਂ ਫਸਲਾਂ ਦੀ ਰਾਖੀ ਕਰਦੇ ਨੇ, ਫਸਲਾਂ ਦੀ ਬਿਜਾਈ ਕਰਦੇ ਨੇ, ਉਹਨਾਂ ਦਾ ਜਿਹੜਾ ਇਹ ਆਮ ਉਹਨਾਂ ਨੂੰ ਲੱਗਦੇ ਆ ਇਹ ਗੱਲਾਂ, ਇਹ ਗੜੇਮਾਰੀ, ਇਹ ਮੀਂਹ, ਬਰਸਾਤ, ਧੁੱਪ, ਇਸ ਤੋਂ ਕਦੇ ਵੀ ਕਿਸਾਨ ਜਿਹੜੇ ਆ ਘਬਰਾਉਂਦੇ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਮੀਂਹ ਦੇ ਨਾਲ ਜਿਹੜਾ ਕੀ ਮਾਹੌਲ ਬਣਿਆ ਹੋਇਆ। ਲੋਕ ਕਿਸਾਨਾਂ ਨੇ ਆਪਣੇ ਬਿਲਕੁਲ ਤਿਆਰੀਆਂ ਕੀਤੀਆਂ, ਤੰਬੂ ਗੱਡੇ ਹੋਏ ਨੇ ਤੇ ਆਪਣਾ ਜਿਹੜਾ ਕਿਸਾਨੀ ਸੰਘਰਸ਼ ਹੈ ਉਸ ਨੂੰ ਜਾਰੀ ਰੱਖ ਰਹੇ ਨੇ। ਸਿਰਫ ਸਰਕਾਰਾਂ ਹੀ ਨਹੀਂ, ਸਗੋਂ ਕੁਦਰਤ ਵੀ ਕਿਸਾਨਾਂ ਦੇ ਹੌਸਲੇ ਨੂੰ ਪਰਖ ਰਹੀ ਹੈ। ਇਸ ਮੌਸਮ ਦੇ ਵਿੱਚ ਜਿੱਥੇ ਗੜੇਮਾਰੀ ਤੇ ਮੀਂਹ ਨੇ ਘਰਾਂ ਵਿੱਚ ਬੈਠੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਹੈ, ਉੱਥੇ ਕਿਸਾਨ ਅੰਦੋਲਨ ਦੀਆਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਿਸਾਨ ਇਸ ਮੀਂਹ ਦੇ ਵਿੱਚ, ਇਸ ਝੱਖੜ ਦੇ ਵਿੱਚ, ਹਨੇਰੀਆਂ ਦੇ ਵਿੱਚ ਬੈਠੇ ਨੇ, ਆਪਣਾ ਦ੍ਰਿੜ ਇਰਾਦਾ ਕਰਕੇ, ਆਪਣਾ ਸੰਕਲਪ ਲੈ ਕੇ ਆਪਣੇ ਸੰਘਰਸ਼ ਨੂੰ ਜਾਰੀ ਰੱਖਣ ਦੇ ਲਈ ਮੀਂਹ ਦੇ ਵਿੱਚ ਬੈਠੇ ਨੇ, ਡਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੇ ਪੂਰਾ ਆਪਣਾ ਜਿਹੜਾ ਤਿਆਰੀ ਕਰ ਰੱਖੀ ਹੈ, ਤਰਪਾਲਾਂ ਪਾ ਰੱਖੀਆਂ ਨੇ ਟਰਾਲੀਆਂ ਦੇ ਉੱਪਰ, ਲੰਗਰ ਚੱਲ ਰਹੇ ਨੇ ਤੇ ਕਿਸਾਨਾਂ ਦੇ ਜਿਹੜੇ ਹੌਸਲੇ ਆ ਉਹ ਜਿਉਂ ਦੇ ਤਿਉਂ ਨੇ, ਕਿਉਂਕਿ ਕਿਸਾਨਾਂ ਦੇ ਲਈ ਇਹ ਜਿਹੜਾ ਮੌਸਮੀ ਮਾਰ ਹੈ, ਮੀਂਹ ਹੈ, ਗੜੇਮਾਰੀ, ਇਸ ਨੂੰ ਝੱਲਣਾ ਆਮ ਗੱਲ ਹੈ। ਕਿਸਾਨ ਕੇਂਦਰ ਦੇ ਨਾਲ ਮੱਥਾ ਲਾਉਣ ਜਾ ਰਹੇ ਨੇ ਤੇ ਅਜਿਹੇ ਦੇ ਵਿੱਚ ਕੁਦਰਤ ਦੇ ਨਾਲ ਜਿਹੜਾ ਉਹਨਾਂ ਦਾ ਵਾਹ ਤਾਂ ਆਏ ਦਿਨ ਪਿਆ ਰਹਿੰਦਾ। ਜਦੋਂ ਫਸਲਾਂ ਦੀ ਰਾਖੀ ਕਰਦੇ ਨੇ, ਫਸਲਾਂ ਦੀ ਬਿਜਾਈ ਕਰਦੇ ਨੇ, ਉਹਨਾਂ ਦਾ ਜਿਹੜਾ ਇਹ ਆਮ ਉਹਨਾਂ ਨੂੰ ਲੱਗਦੇ ਆ ਇਹ ਗੱਲਾਂ, ਇਹ ਗੜੇਮਾਰੀ, ਇਹ ਮੀਂਹ, ਬਰਸਾਤ, ਧੁੱਪ, ਇਸ ਤੋਂ ਕਦੇ ਵੀ ਕਿਸਾਨ ਜਿਹੜੇ ਆ ਘਬਰਾਉਂਦੇ ਨਹੀਂ। ਸੋ ਤੁਸੀਂ ਦੇਖ ਸਕਦੇ ਹੋ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਮੀਂਹ ਦੇ ਨਾਲ ਜਿਹੜਾ ਕੀ ਮਾਹੌਲ ਬਣਿਆ ਹੋਇਆ। ਲੋਕ ਕਿਸਾਨਾਂ ਨੇ ਆਪਣੇ ਬਿਲਕੁਲ ਤਿਆਰੀਆਂ ਕੀਤੀਆਂ, ਤੰਬੂ ਗੱਡੇ ਹੋਏ ਨੇ ਤੇ ਆਪਣਾ ਜਿਹੜਾ ਕਿਸਾਨੀ ਸੰਘਰਸ਼ ਹੈ ਉਸ ਨੂੰ ਜਾਰੀ ਰੱਖ ਰਹੇ ਨੇ।